ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਜੀ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ, ਤਿੰਨ ਏਰੀਆ ਦੇ ਵਿਚਾਲੇ ਪੈ ਜਾਂਦੀ ਹੈ। ਬਾਈ ਆਪਣੇ ਨਾਲ ਆ ਜੀਤ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ, ਠੀਕ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਹੁੰਦੇ ਬਾਈ ਜੀ ਆਪਣੇ ਕੋਲੇ?
ਟਰੈਕਟਰ ਹੁੰਦਾ ਜੀ ਬਾਰਾਂ ਪੰਦਰਾਂ ਟਰੈਕਟਰ।
ਠੀਕ ਹੈ ਜੀ।
ਹੂੰ।
ਤੇ ਹਰਿਆਣਾ ਨੰਬਰ ਹੁੰਦਾ ਜੀ, ਪੰਜਾਬ ਨੰਬਰ?
ਹਰਿਆਣਾ ਵੀ ਹੈ, ਵਿੱਚ ਪੰਜਾਬ ਵੀ ਹੈ ਜੀ।
ਠੀਕ ਹੈ ਜੀ। ਲੋਨ ਵਗੈਰਾ ਹੋ ਜਾਂਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਟਰੈਕਟਰ ਵੀ ਕੱਟ ਲਓ ਜੀ ਬਈ, ਟਰੈਕਟਰ ਕੱਟਣਾ ਹੋਵੇ ਜੀ।
ਹਾਂ, ਟਰੈਕਟਰ ਵੀ ਕੱਟਿਆ ਜਾਊ।
ਠੀਕ ਹੈ ਜੀ। ਕਾਪੀ ਕਾਗਜ਼ਾਤਾਂ ਦੀ?
ਕਾਪੀ ਆ ਠੀਕ ਓਕੇ ਮਿਲਣਗੇ।
ਠੀਕ ਹੈ ਜੀ, ਓਕੇ ਮਿਲਣਗੇ।
ਹਾਂ,
ਠੀਕ ਹੈ ਬਾਈ ਜੀ। ਤੇ ਟਰੈਕਟਰ ਸਾਰੇ ਉਰੇ ਖੜੇ ਹੁੰਦੇ ਨੇ ਜਾਂ ਤਲਵੰਡੀ ਸਾਹਿਬ
ਇੱਥੇ ਹੀ ਖੜੇ ਹੁੰਦੇ ਨੇ ਜੀ, ਕੋਈ ਘਰੇ ਵੀ ਵਗ ਜਾਂਦੇ ਪੰਜ, ਬਾਕੀ ਇੱਥੇ ਖੜੇ ਹੁੰਦੇ ਲੋਰੇ 'ਚ।
ਨੌਰੇ 'ਚ ਖੜੇ ਹੁੰਦੇ ਨੇਗੇ?
ਹਾਂਜੀ।
ਠੀਕ ਹੈ ਜੀ। ਤੇ Talwandi Sabo ਪੈਟਰੋਲ ਪੰਪ ਦੇ ਸਾਹਮਣੇ ਬਾਈਆਂ ਦੀ ਮੰਡੀ ਹੈਗੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਜ਼ੀਰੋ ਸਤਾਈ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਸੋਨਾਲੀਕਾ D I ਸੱਤ ਸੌ ਪੰਜਾਹ ਦਾ, ਉੱਨੀ ਮਾਡਲ ਹੈ ਜੀ।
ਹਾਂਜੀ। ਉੱਨੀ ਮਾਡਲ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸਾਰਾ ਓਰੀਜਨਲ ਹੀ ਹੈ ਬਾਈ ਜੀ?
ਜਮਾ ਓਰੀਜਨਲ ਹੈ ਜੀ।
ਠੀਕ ਹੈ ਜੀ। ਐਚ ਡੀ ਐਮ ਵਾਲਾ, ਹੈਵੀ ਡਿਊਟੀ ਵਾਲਾ, ਘੱਟ ਖਰਚੇ ਵਾਲਾ। ਇਹ ਪੰਜਾਬ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਪੰਜਾਬ ਨੰਬਰ ਆ ਗਿਆ ਤੇ ਬਸ ਸਾਈਡ ਗੇਅਰ ਚ ਆ ਗਿਆ, ਓਰੀਜਨਲ ਹੀ ਪਚਵੰਜਾ ਐਚ ਪੀ ਕੈਟਾਗਰੀ ਚ ਆ ਗਿਆ ਸਿਕੰਦਰ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ, ਕਿੰਨੇ ਕੁ?
ਟਾਇਰ ਹੈਗੇ ਜੀ ਅੱਸੀ ਪੈਸੇ।
ਠੀਕ ਹੈ ਜੀ, ਅੱਸੀ ਪੈਸੇ ਨਾਲ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਦੀ ਓਕੇ ਦੀ ਰਿਪੋਰਟ ਹੈ। ਚੌਦਾਂ ਦੇ ਟਾਇਰਾਂ ਚ ਬਾਈ ਜੀ, ਤੇ ਪੈਰਦਾਨ ਵੀ ਵਧੀਆ ਪੂਰੇ ਸਾਫ਼ ਪਏ ਨੇ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਤੇ ਸਾਡਾ ਸੜਾ ਬਾਈ ਜੀ
ਮੌਕੇ ਤੇ ਪੰਜ ਲੱਖ ਵੀਹ ਹਜ਼ਾਰ ਦਾ।
ਪੰਜ ਲੱਖ ਵੀਹ ਹਜ਼ਾਰ ਦਾ। ਲੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ, ਪੰਜ ਲੱਖ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਰੁਪਏ ਦੀ ਛੂਟ ਹੈਗੀ। ਬਾਕੀ ਮੌਕੇ ਤੇ ਮਾਨਤਾਨ ਹਜੇ ਬਾਈ ਕਹਿੰਦਾ ਹੋਰ ਵੀ ਹੋ ਜਾਊਗਾ। ਅੱਗੇ ਹੈਗਾ ਏਸ ਡੀ I ਸਾਢੇ ਚਾਰ ਸੌ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਦਸ ਮਾਡਲ ਹੈ ਜੀ।
ਦਸ ਮਾਡਲ ਆ, ਇਹ ਵੀ ਸਾਰਾ ਓਰੀਜਨਲ ਹੀ ਹੈਗਾ। ਠੀਕ ਹੈ ਜੀ।
ਹਾਂਜੀ, ਓਰੀਜਨਲ ਹੈ ਜੀ।
ਬਾਕੀ ਮੂਹਰੇ ਦੇਖ ਸਕਦੇ ਹੋ ਘੋੜਾ ਬੰਪਰ ਲੱਗਿਆ ਹੈ ਵੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ, ਪਿਛਲੇ ਅੱਧੇ ਹੈਗੇ ਤੇ ਅਗਲੇ ਜੀ ਅਗਲੇ ਨਵੇਂ ਨੇਗੇ, ਪਿਛਲੇ ਅੱਧੇ ਨੇਗੇ, ਅੱਧਿਆਂ ਤੋਂ ਵੱਧ ਹੀ ਪਏ ਨੇਗੇ।
ਟਾਇਰ ਅੱਧੇ ਹੈਗੇ ਜੀ। ਨਵੇਂ।
ਰਿੰਬਰ ਰੁੰਬਰ ਦੇ ਵੀ ਪੂਰਾ ਸਭ। ਹਾਂਜੀ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈਗੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਦੋ ਰੇਟ ਤਾਂ ਦੋ ਪੰਤਾਲੀ ਹੈ ਜੀ, ਦੇ ਦਾਂਗੇ ਦੋ ਲੱਖ ਵੀਹ ਹਜ਼ਾਰ ਦਾ।
ਠੀਕ ਹੈ ਜੀ। ਇਹ ਵੀ ਦੋ ਲੱਖ ਵੀਹ ਹਜ਼ਾਰ ਦਾ, ਵੀਹ ਵੀਹ ਕਰੀ ਜਾਂਦਾ ਅੱਜ ਬਾਈ ਜੀਤ।
ਹਾਂ,
ਤੇ ਬਾਕੀ ਮੌਕੇ ਤੇ ਮਾਨਤਾਨ ਬਾਈ ਪੂਰਾ ਫੁੱਲ ਕਰੋ।
ਆਹ ਹੀਰੋ ਆ ਗਿਆ ਜੀ,
ਹੀਰੋ ਲੈ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਤੇਰਾਂ ਮਾਡਲ ਹੈ ਹੀਰੋ।
ਤੇਰਾਂ ਮਾਡਲ ਹੈ ਜੀ, ਹੀਰੋ।
ਠੀਕ ਹੈ ਜੀ। ਸਿੰਪਲ ਸਟੀਅਰਿੰਗ ਵਾਲਾ। ਟਾਇਰ ਟਾਇਰਾਂ ਦੀ ਗੱਲ ਕਰੀਏ ਜੀ,
ਟਾਇਰ ਮਗਲੇ ਅੱਸੀ ਪੈਸੇ, ਮੂਹਰੇ ਨਵੇਂ।
ਮਗਰਲੇ ਅੱਸੀ ਪੈਸੇ, ਮੂਹਰਲੇ ਨਵੇਂ ਤੇ ਸਾਦੇ ਸਟੀਅਰਿੰਗ ਦੇ। ਇੰਜਨ ਗੇਅਰ ਦਾ ਜੀ?
ਮੈਂ ਓਕੇ ਆ।
ਇੰਜਨ ਗੇਅਰ ਦਾ ਵੀ ਓਕੇ ਹੈਗਾ, ਪੂਰਾ ਸਾਫ ਆ ਟਰੈਕਟਰ ਵੀ, ਇੰਜਨ ਗੇਅਰ ਦਾ ਵੀ ਓਕੇ, ਕਾਗਜ਼ ਪੱਤਰਾਂ ਦਾ ਵੀ ਓਕੇ।
ਹਾਂਜੀ,
ਤੇ ਇਹ ਹਰਿਆਣਾ ਨੰਬਰ ਹੈ ਕਿ ਪੰਜਾਬ ਜੀ?
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਦੋ ਪਚਾਨਵੇਂ ਜੀ
ਦੋ ਲੱਖ ਪਚਾਨਵੇਂ ਹਜ਼ਾਰ। ਤੇ ਸੈਲਫ ਸੁਲਫ ਪੂਰੀ ਵਧੀਆ ਚੱਕਦਾ ਜੀ?
ਦੇ। ਹਾਂ ਹਾਂ, ਉਹ ਠੀਕ ਹੈ ਜੀ, ਦੋ ਲੱਖ ਸੱਤਰ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ, ਦੋ ਲੱਖ ਸੱਤਰ ਹਜ਼ਾਰ, ਇਹ ਚੋਂ ਵੀ ਪੱਚੀ ਹਜ਼ਾਰ ਤੱਕ ਪੈ ਬਾਈ।
ਸੱਤਰ ਹਜ਼ਾਰ।
ਅੱਗੇ ਹੈਗਾ ਸੋਨਾਲੀਕਾ D I ਸੱਤ ਸੌ ਤੀਹ ਦਾ, ਦੋ ਹਜ਼ਾਰ ਨੌ ਮਾਡਲ ਹੈਗਾ।
ਦੋ ਹਜ਼ਾਰ ਨੌ ਮਾਡਲ।
ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਬਾਈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਮਗਲੇ ਪਏ ਨੇ ਜੀ ਅੱਧੇ ਕੁ ਤਾਂ ਹੈਗੇ ਨੇ, ਮੂਹਰੇ ਨਵੇਂ ਵਰਗੇ ਆ।
ਠੀਕ ਹੈ ਜੀ, ਮੂਰਲੇ ਨਵੇਂ ਵਰਗੇ, ਪਿਛਲੇ ਅੱਧੇ ਨੇਗੇ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਸਿੰਪਲ ਕੱਪੜੇ ਦੀ ਛਾਤਰੀ ਹੈ। ਤੇ ਸੈਂਟਰ ਗੇਅਰ ਤੇ ਬਾਈ ਜੀ ਬਹੁਤ ਜ਼ਿਆਦਾ ਘੱਟ ਟਰੈਕਟਰ ਮਿਲਦੇ ਨੇਗੇ। ਆ ਦੇਖ ਸਕਦੇ ਹੋ, ਸੈਂਟਰ ਗੇਅਰ ਦਾ ਕਹਿੰਦੇ ਖਰਚਾ ਵੀ ਘੱਟ ਹੁੰਦਾ ਦੂਜੇ ਟਰੈਕਟਰਾਂ ਨਾਲੋਂ। ਸਿੰਪਲ ਸਟੀਅਰਿੰਗ ਆ। ਕੀ ਡਿਮਾਂਡ ਹੈ ਜੀ ਇਹਦੀ?
ਇੱਕ ਲੱਖ ਪੈਂਹਠ ਹਜ਼ਾਰ ਜੀ।
ਇੱਕ ਲੱਖ ਪੈਂਹਠ ਹਜ਼ਾਰ।
ਹਾਂ, ਮੌਕੇ ਤੇ ਦੇ ਦਾਂਗੇ ਪੰਤਾਲੀ ਦਾ।
ਹੁਣ ਸਾਡੇ ਸੜਾ ਬਾਈ। ਠੀਕ ਹੈ ਜੀ, ਜਿਵੇਂ ਆਪਾਂ ਕਹਦੇ ਹੁਣ ਇਹ ਤਾਂ ਬੁਲਟ ਦੀ ਕੀਮਤ ਤੋਂ ਵੀ ਘੱਟ ਘੱਟ ਦਾ।
ਹਾਂਜੀ ਹਾਂ, ਟਰੈਕਟਰ ਵਧੀਆ ਕੰਮ ਵਾਲੇ।
ਠੀਕ ਹੈ, ਠੀਕ ਹੈ ਜੀ, ਕੰਮ ਵਾਲਾ ਘੱਟ ਟਰੈਕਟਰ ਆ। ਅੱਗੇ ਆ ਗਿਆ ਬਾਈ ਜੀ ਮਹਿੰਦਰ ਦੋ ਸੌ ਪੈਂਹਠ, ਦੋ ਹਜ਼ਾਰ ਇੱਕ ਮਾਡਲ।
ਦੋ ਹਜ਼ਾਰ ਇੱਕ ਮਾਲ ਜੀ। ਹਾਂਜੀ
ਠੀਕ ਹੈ ਬਾਈ ਜੀ, ਤੇ ਬਾਕੀ ਕੰਡੀਸ਼ਨ ਦੀ ਚੈੱਕ ਕਰ ਲਓ। ਹਾਈ ਸਪੀਡ ਵਾਲਾ ਆ ਗਿਆ ਨਾ ਜੀ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਪੰਜਾਬ ਨੰਬਰ ਆ ਪੀ ਬੀ ਤਰਵੰਜਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ,
ਟਾਇਰ ਹੈਗੇ ਜੀ ਪੇਟ ਨਵੇਂ ਵਰਗੇ ਪਏ ਨੇ।
ਪਿਛਲੇ ਤਾਂ ਨਵੇਂ ਨੇ ਬਾਈ ਜੀ, ਦੇਖ ਸਕਦੇ ਹੋਗੇ ਜੀ ਮਾੜੇ ਮਾੜੇ ਉਹ ਵੀ।
ਹਾਂ, ਨੱਬੇ ਪੈਸੇ ਹੋਣਗੇ ਚਲੋ।
ਠੀਕ ਹੈ ਜੀ, ਨੱਬੇ ਪੈਸੇ ਕਹਿੰਦਾ ਭਾਈ ਕਹਿੰਦਾ।
ਹਾਂ, ਅਗਲੇ ਹੈਗੇ ਅੱਸੀ ਬੇਟਰ।
ਤੇ ਅਗਲੇ ਜੀ? ਅਗਲੇ ਅੱਸੀ ਪੈਸੇ। ਇੱਕ ਮਾਡਲ ਹੈਗਾ ਤੇ ਦੋ ਲੱਖ ਪੱਚੀ ਹਜ਼ਾਰ।
ਦੋ ਦੋ ਪੱਚੀ ਰੇਟ ਹੈ ਜੀ, ਪੱਚੀ ਹਜ਼ਾਰ
ਠੀਕ ਹੈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਰਿੰਬਰ ਰੁੰਬਰ ਦਾ ਵੀ ਪੂਰਾ ਸਾਫ ਹੈਗਾ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਪਿਆ, ਰਾੜ ਵਗੈਰਾ ਵੀ ਸਾਫ ਹੈ।
ਮੂਹਰੇ ਲਾ
ਠੀਕ ਹੈ ਜੀ, ਤੇ ਸਾਡੇ ਸੜਾ ਬਾਈ ਜੀ?
ਦੋ ਲੱਖ ਪੰਜ ਹਜ਼ਾਰ ਦਾ ਜੀ।
ਦੋ ਲੱਖ ਪੰਜ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਆਹ ਬੰਦਾ ਵੀ ਵਿਕਾਊ ਉਹਦੇ ਆਇਆ ਓਏ, ਤੇਰਾਂ ਮਾਲ ਜੀ।
ਇਹ ਵੀ ਬੰਦਾ ਵੀ ਲੈ ਬਈ, ਤੇਰਾਂ ਮਾਡਲ ਹੈ, ਸਾਰਾ ਓਰੀਜਨਲ ਟਰੈਕਟਰ ਹੈਗਾ। ਤੇ ਬਾਕੀ ਸੀਟ ਵੀ ਦੇਖ ਸਕਦੇ ਹੋ, ਗੱਡੀ ਲੱਗੀ ਹੈ, ਪਾਸੇ ਤੇ ਸੀਟ ਕਵਰ ਵੀ ਵਧੀਆ ਲੱਗੇ ਹੋਏ ਨੇਗੇ। ਸਾਈਡ ਗੇਅਰ ਤੇ ਆ ਗਿਆ ਤੇ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਬਾਈ ਜੀ?
ਅੱਧੇ ਖਾਏਗਾ ਜੀ।
ਠੀਕ ਹੈ ਜੀ, ਅੱਧਿਆਂ ਤੋਂ ਪਲੱਸ ਪਏ ਨੇਗੇ ਬਾਈ ਜੀ, ਪਚਵੰਜਾ ਸੱਠ ਪੈਸੇ ਪਏ ਨੇ। ਤੇ ਬਾਕੀ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਠੀਕ ਹੈ ਬਾਈ ਜੀ, ਐਮ ਆਰ ਐਫ ਦੇ ਟਾਇਰ ਨੇਗੇ ਤੇ ਚੌਦਾਂ ਦੇ ਟਾਇਰਾਂ ਚ ਆ ਗਿਆ ਬਾਈ ਜੀ। ਤੇ ਠੀਕ ਹੈ ਜੀ, ਤੇਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ।
ਰੇਟ ਤਿੰਨ ਲੱਖ ਪਚਾਸੀ ਹਜ਼ਾਰ ਹੈ ਜੀ। ਹਾਂ, ਦੇ ਦਾਂਗੇ ਸੱਠ ਹਜ਼ਾਰ ਦਾ।
ਠੀਕ ਹੈ ਜੀ, ਸੱਠ ਹਜ਼ਾਰ ਦੇ ਦਾਂਗੇ ਬਾਈ ਕਹਿੰਦਾ, ਪੱਚੀ ਹਜ਼ਾਰ ਰੁਪਏ ਦੀ ਇਹ ਸੂਟ ਹੈਗੀ। ਕੰਡੀਸ਼ਨ ਬਾਈ ਜੀ ਪੂਰੀ ਵਧੀਆ ਪਿਆ ਹੈਗਾ। ਤੇ ਪੰਜਾਬ ਨੰਬਰ ਹੈਗਾ, ਦੋ ਹਜ਼ਾਰ ਇੱਕ ਮਾਡਲ।
ਪੰਜਾਬ ਨੰਬਰ ਹੈ ਜੀ। ਹਾਂਜੀ,
ਠੀਕ ਹੈ ਜੀ, ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਦੋ ਦਸ ਜੀ।
ਦੋ ਲੱਖ ਦਸ ਹਜ਼ਾਰ ਰੁਪਇਆ। ਲਓ ਬਾਈ ਜੀ, ਸਾਫ ਪਿਆ ਟਰੈਕਟਰ ਵੀ, ਪੂਰਾ ਓਕੇ ਰਿਪੋਰਟ ਚ ਪਿਆ ਹੈਗਾ। ਤੇ ਬਾਕੀ ਦੇਖ ਸਕਦੇ ਹੋਗੇ, ਦੋ ਲੱਖ ਦਸ ਹਜ਼ਾਰ। ਤੇ ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ, ਪੰਜ ਸਟਾਰ ਸੈਂਟਰ ਗੇਅਰ, ਉੱਨੀ ਮਾਡਲ ਹੈਗਾ ਤੇ ਦੇਗੀ ਚੁੱਲ੍ਹੇ ਵਾਲਾ, ਰਿਵਰਸ ਸਾਰਾ ਓਰੀਜਨਲ, ਕਹਿਣ ਦੀ ਲੋੜ ਹੀ ਨਹੀਂ ਕਹਿੰਦੇ ਜਿਵੇਂ ਕਹਦੀਏ।
ਅੱਠ ਸੌ ਪਚਵੰਜਾ ਜੀ, ਉੱਨੀ ਮਾਡਲ ਹੈ ਜੀ, ਸਾਰਾ ਓਰੀਜਨਲ ਜਮਾ। ਹਾਂ, ਜਮਾ ਨਵਾਂ।
ਤੇ ਬਾਕੀ ਹੁੱਡ ਵਗੈਰਾ ਵੀ ਪੂਰੀ ਵਧੀਆ ਲੱਗੀ ਹੋਈ ਹੈਗੀ। ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ, ਟਾਇਰ ਟੱਪਣ ਦੀ ਗੱਲ ਕਰੀ ਕਿੰਨੇ ਕੁ ਪੈਸੇ ਪਏ ਹੋਣਗੇ?
ਟਾਇਰ ਹੈਗਾ ਜੀ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ।
ਹਾਂ, ਨਾਲ ਦੀ ਨਾਲ ਦੇ।
ਨਾਲ ਦੀ ਨਹੀਂ? ਠੀਕ ਹੈ ਜੀ, ਨਾਲ ਦੀ ਨੇਗੇ। ਤੇ ਬਾਕੀ ਚੈੱਕ ਕਰ ਲਓ, ਓਕੇ ਰਿਪੋਰਟ ਪਿਆ। ਤੇ ਚੱਲੇ ਵੀ ਤਕਰੀਬਨ ਬਾਈ ਜੀ ਕੁਝ ਘੰਟੇ ਹੋਏਗਾ। ਤੇ ਇਹਦੀ ਕੀ ਡਿਮਾਂਡ ਹੈ ਜੀ?
ਛੇ ਪੰਤਾਲੀ ਜੀ,
ਠੀਕ ਹੈ ਜੀ, ਛੇ ਲੱਖ ਪੰਤਾਲੀ ਹਜ਼ਾਰ। ਤੇ ਹੁਣ ਸਾਡੇ ਸੜਾ ਬਾਈ?
ਛੇ ਪੱਚੀ ਦਾ।
ਛੇ ਲੱਖ ਪੱਚੀ ਹਜ਼ਾਰ ਦਾ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਜੀ ਆਈਸਰ ਬਾਰਾਂ ਮਾਡਲ ਆਈਸਰ, ਇਹ ਵੀ ਬਾਈ ਜੀ ਦੇਖ ਸਕਦੇ ਹੋ, ਕੰਡੀਸ਼ਨ ਪੂਰਾ ਵਧੀਆ ਸਾਫ ਹੈਗਾ।
ਆਹ ਬਾਰਾਂ ਮਾਡਲ ਇੱਥੇ ਦਾ ਜੀ।
ਤੇ ਟਾਇਰ ਜੀ?
ਇਹ ਤਾਂ ਪੈਂਤੀ ਚਾਲੀ ਪੈਸੇ ਜੀ।
ਠੀਕ ਹੈ, ਪੈਂਤੀ ਚਾਲੀ ਪੈਸੇ। ਤੇ ਪੰਜਾਬ ਨੰਬਰ ਹੈਗਾ ਪੀ ਬੀ ਬਾਈ।
ਹਾਂਜੀ, ਪੰਜਾਬ ਨੰਬਰ।
ਚਲੋ ਬਈ ਚੈੱਕ ਕਰੋ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇੱਕ ਲੱਖ ਪਝੱਤਰ ਹਜ਼ਾਰ ਜੀ।
ਇੱਕ ਲੱਖ ਪਚੱਤਰ ਹਜ਼ਾਰ।
ਹਾਂਜੀ,
ਕਿੱਥੇ ਤੱਕ ਛੱਡੋਗੇ ਜੀ?
ਮੌਕੇ ਛੱਡ ਦਾਂਗੇ ਪਚਵੰਜਾ ਹਜ਼ਾਰ ਦਾ ਜੀ।
ਪਚਵੰਜਾ ਹਜ਼ਾਰ ਦਾ। ਵੀਹ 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 ਪੱਚੀ ਪੱਚੀ ਹਜ਼ਾਰ ਦੀ ਛੂਟ ਹੈ ਸਾਰੇ ਟਰੈਕਟਰ 'ਚ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਇਹ ਰੰਗ ਨੂੰ ਕਹਿੰਦੇ ਬਹੁਤ ਜ਼ਿਆਦਾ ਘੱਟ ਪੇਂਟ ਹੁੰਦਾ। ਹਰਿਆਣਾ ਨੰਬਰ ਚ ਆ ਗਿਆ ਜੀ।
ਹਰਿਆਣਾ ਜੀ, ਹਰਿਆਣਾ।
ਠੀਕ ਹੈ ਜੀ। ਤੇ ਕਿੰਨੇ ਮਾਡਲ ਹੈ ਜੀ?
ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਹੈਗਾ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਪੂਰਾ ਸਾਫ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਤਾਂ ਨਵੇਂ ਵਰਗੇ ਪਏ ਨੇ ਬਾਈ, ਪਚਾਸੀ ਮੂਹਰੇ ਵੀ ਠੀਕ ਹੈ।
ਠੀਕ ਹੈ ਜੀ। ਬੈਕ ਟਾਇਰ ਨਵੇਂ ਵਰਗੇ ਵੀ ਨੇ। ਫਰੰਟ ਹੈਗੇ ਨੇ ਬਾਈ ਜੀ ਨੱਬੇ ਕੁ ਪੈਸੇ, ਪਚਾਸੀ ਨੱਬੇ ਪੈਸੇ। ਤੇ ਇਹਦੀ ਕੀ ਡਿਮਾਂਡ ਹੈ ਜੀ?
ਤਿੰਨ ਪੰਜਾਹ ਜੀ।
ਤਿੰਨ ਲੱਖ ਪੰਜਾਹ ਹਜ਼ਾਰ।
ਹਾਂ, ਤਿੰਨ ਪੱਚੀ ਦਾ ਛੱਡ ਦਾਂਗੇ ਵੀ।
ਠੀਕ ਹੈ ਜੀ, ਤਿੰਨ ਲੱਖ ਪੱਚੀ ਹਜ਼ਾਰ ਦਾ ਛੱਡ ਦਾਂਗੇ ਬਾਈ ਕਹਿੰਦਾ। ਪੂਰਾ ਘੈਂਟ ਹੈਗਾ। ਤੇ ਇੰਜਨ ਗੇਅਰ ਤਾਂ ਵਧੀਆ ਜੀ ਪੂਰਾ?
Okay okay okay.
ਠੀਕ ਹੈ, ਕਾਗਜ਼ ਯਾਤਰਾ ਦੇ ਵਧੀਆ। ਤੇ ਅੱਗੇ ਬਾਈ ਸੋਨਾਲੀਕਾ ਸੱਤ ਸੌ ਪੰਜਾਹ ਦਾ ਐਚ ਡੀ ਐਮ ਆ, ਘੱਟ ਖਰਚੇ ਵਾਲਾ, ਅਠਾਰਾਂ ਮਾਡਲ, ਪਾਵਰ ਪਲੱਸ ਵਾਲਾ, ਤੇ ਲਓ H R Haryana number.
ਅਠਾਰਾਂ ਮਾਡਲ, H R.
ਠੀਕ ਹੈ, ਫਰੰਟ ਰੈਡੀਅਲ ਟਾਇਰ ਪਏ ਹੋਏ ਨੇ ਜੀ।
ਹਾਂਜੀ,
ਤੇ ਟਾਇਰ ਪਿਛਲੇ ਟਾਇਰ ਕਿੰਨੇ ਕੁ ਪੈਸੇ ਪਾਉਣਗੇ ਜੀ?
ਅੱਧੇ ਹੈਗੇ ਜੀ, ਵੱਧ ਕੁ ਹੈਗੇ ਆ।
ਹਾਂ, ਅੱਧੇ ਤੋਂ ਵੱਧ ਨੇ ਬਾਈ ਕਹਾਂਗੇ ਅੱਧੇ।
ਹੂੰ
ਤੇ ਸੋਲਾਂ ਦੇ ਟਾਇਰਾਂ ਦਾ ਰਿਮ ਵਗੈਰਾ ਵੀ ਵਧੀਆ ਪਏ ਨੇਗੇ। ਲਓ ਬਈ ਚੈੱਕ ਕਰ ਲਓ। ਤੇ ਇਹਦੀ ਕੀ ਡਿਮਾਂਡ ਆ ਜੀ?
ਚਾਰ ਅੱਸੀ ਜੀ।
ਚਾਰ ਲੱਖ ਅੱਸੀ ਹਜ਼ਾਰ ਰੁਪਇਆ।
ਹਾਂ,
ਠੀਕ ਹੈ ਬਾਈ ਜੀ, ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ, ਓਕੇ ਰਿਪੋਰਟ ਤੇ ਪਿਆ। ਤੇ ਅੱਗੇ ਬਾਈ ਸੋਨਾਲੀਕਾ ਨਿਊ ਹਾਲੈਂਡ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ, ਇੱਕ ਐਨ ਐਕਸ ਮਾਡਲ ਵਾਲਾ, ਸੁਪਰ ਪਲੱਸ।
ਬੱਤੀ ਤੀਹ ਸੁੱਖੇ
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਪੰਜਾਬ ਕਾ ਰਹਿਣਾ। ਅੱਛਾ,
ਪਿਆ ਤੇ ਉੱਨੀ ਮਾਡਲ ਹੈਗਾ।
ਉੱਨੀ ਮਾਡਲ ਹੈ ਜੀ,
ਠੀਕ ਹੈ, ਲੈ ਬਾਈ ਜੀ, ਉੱਨੀ ਮਾਡਲ ਹੈਗਾ, ਹਰਿਆਣਾ ਨੰਬਰ ਹੈਗਾ।
ਹਰਿਆਣਾ ਨੰਬਰ ਹੈ ਜੀ।
ਤੇ ਟਾਇਰ ਜੀ?
ਟਰੈਕਟਰ ਦੇ ਪਏ ਨੇ ਅੱਸੀ ਪਚਾਸੀ ਪੈਸੇ, ਨੱਬੇ ਪੈਸੇ ਪਏ ਨੇ।
ਅੱਸੀ ਪਚਾਸੀ ਪੈਸੇ। ਠੀਕ ਹੈ, ਨੱਬੇ ਪੈਸੇ। ਤੇ ਜੂਜੀ ਗੇਅਰ ਵਾਲਾ ਆ ਗਿਆ ਇਹ, ਜੂਜੀ ਗੇਅਰ ਵਾਲਾ ਆ ਗਿਆ।
ਹੂੰ
ਬਾਕੀ ਕੰਡੀਸ਼ਨ ਚੈੱਕ ਕਰ ਲਓ। ਕੀ ਡਿਮਾਂਡ ਹੈ ਜੀ ਇਹਦੀ?
ਛੇ ਲੱਖ ਤੀਹ ਹਜ਼ਾਰ ਰੁਪਇਆ।
ਛੇ ਲੱਖ ਤੀਹ ਹਜ਼ਾਰ ਰੁਪਇਆ। ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਠੀਕ ਹੈ ਬਾਈ, ਕੰਡੀਸ਼ਨ ਦੇ ਓਕੇ ਬਣੇ ਟਰੈਕਟਰ। ਤੇ ਠੀਕ ਹੈ ਬਾਈ ਜੀ,
ਓਕੇ ਭਰਾ, ਠੀਕ ਹੈ ਜੀ।
ਧੰਨਵਾਦ ਜੀ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।